ਧਮਕੀਆਂ ਤਾਂ ਜਦ ਦੀ ਸਰਕਾਰ ਬਣੀ ਹੈ, ਲਾਅ ਐਂਡ ਆਰਡਰ ਨੂੰ ਦੇਖ ਕੇ ਤੁਹਾਨੂੰ ਪਤਾ ਹੀ ਸਿਸਟਮ ਸਾਰਾ ਫੇਲ ਆਈ ਜਾਂਦੀਆਂ।
ਸਰ, ਹੁਣ ਪੰਜਾਬ ਛੱਡ ਕੇ ਜਾ ਰਹੇ ਹੋ ਫਿਰ ਤੁਸੀਂ?
ਬਿਲਕੁਲ ਯਾਰ, ਕੀ ਹੋਰ ਹੱਲ ਕੀ ਹੈ?
ਕੁੱਤੇ ਦੀ ਮੌਤ ਮਰਿਆ ਸੋਰੇ ਕੁੱਤੇ ਦੀ।
ਫਿਰ ਮੈਂ ਕੀ ਕਰਾਂ?
ਅਸੀਂ ਵੀ ਸ਼ਿਕਾਇਤ ਦੇ ਦਿੰਦੇ ਹਾਂ, ਬਟ ਕੱਲ੍ਹ ਤਾਂ ਯਾਰ ਹੱਦ ਹੀ ਹੋ ਗਈ।
ਸ਼ਕਲ ਹੋਰ ਕਿਵੇਂ ਤੇਰਾ?
ਸਾਰਾ ਕੁਝ ਕਲਿੱਪ ਵਗੈਰਾ, ਸਾਰੀਆਂ ਰਿਕਾਰਡਿੰਗਾਂ ਸਭ ਸੀਪੀ ਸਾਹਿਬ ਨੂੰ ਦੇਤੀਆਂ। ਆਹ ਦੇਖੋ ਕਿੰਨੀਆਂ ਕਾਲਾਂ ਨੇ ਮੈਨੂੰ। ਸੋ ਬੁਰਾ ਹੀ ਹਾਲ ਆ। ਅੱਜ ਮੈਂ ਮਜਬੂਰ ਹੋ ਕੇ ਮੈਂ ਤਾਂ ਲੁਧਿਆਣਾ ਛੱਡ ਕੇ ਜਾ ਰਿਹਾ ਜੀ। ਮੇਰਾ ਕਿਸੇ ਵੀ ਜਾਤ ਜਾਂ ਜਾਤੀ ਦੇ ਸੰਬੰਧ ਚ ਮੇਰੇ ਸਾਰੇ ਭਰਾ ਨੇ, ਚਾਹੇ ਕੋਈ ਸ਼ਿਵ ਸੈਨਾ ਵਾਲੇ ਨੇ, ਚਾਹੇ ਕੋਈ ਸਿੱਖ ਨੌਜਵਾਨ ਨੇ। ਇਸ total failure of C M Bhagwant Singh Mann government government ਅੱਜ ਤੁਸੀਂ ਮਾਰਨਿੰਗ ਤੇ
APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰਪੁਰ ਸਵਾਗਤ ਕਰਦਾ। ਗੱਲ ਕਰਾਂਗੇ ਲੁਧਿਆਣੇ ਦੀ, ਜਿੱਥੇ ਕਿ ਅ, ਆਏ ਦਿਨ ਕਿਸੇ ਨਾ ਕਿਸੇ ਨੂੰ ਥ੍ਰੈਟ ਕਾਲ ਆਉਂਦੀ ਰਹਿੰਦੀਆਂ ਨੇ। ਅੱਜ ਵੀ ਜੋ ਸਾਡੇ ਨਾਲ ਮੌਜੂਦ ਨੇ ਰਾਜਾ ਰਜੀਵ ਜੀ, ਜਿਨ੍ਹਾਂ ਨੂੰ ਕਿ ਥ੍ਰੈਟ ਕਾਲ ਆਉਣ ਤੋਂ ਬਾਅਦ ਥ੍ਰੈਟ ਕਾਲ ਆਉਣ ਤੋਂ ਬਾਅਦ ਜਿਨ੍ਹਾਂ ਨੇ ਸੀਪੀ ਦਫ਼ਤਰ ਆਏ ਨੇ ਕਚਹਿਰੀ ਦੇ ਵਿੱਚ, ਕਿਉਂਕਿ ਉਹਨਾਂ ਨੂੰ ਕੱਲ ਰਾਤ ਥ੍ਰੈਟ ਕਾਲ ਆਈਆਂ, ਉਸ ਤੋਂ ਬਾਅਦ ਉਹ ਇੰਨਾ ਜ਼ਿਆਦਾ ਮਤਲਬ ਅ, ਮਤਲਬ ਦਹਿਸ਼ਤ ਵਿੱਚ ਆ ਗਏ ਨੇ ਔਰ ਉਹ ਅ, ਲੁਧਿਆਣਾ ਛੱਡ ਕੇ ਇਸ ਟਾਈਮ ਜਾ ਰਹੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਨੂੰ ਜਦ ਥ੍ਰੈਟ ਕਾਲਾਂ ਦੇ ਵਿੱਚ ਕੀ ਧਮਕੀ ਉਹਨਾਂ ਨੂੰ ਆਈ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਚਾਹੇ ਨੇ। ਹਾਂਜੀ ਸਰ, ਨਮਸਕਾਰ।
ਨਮਸਕਾਰ ਜੀ।
ਸਰ, ਕੀ ਮਾਮਲਾ, ਅੱਜ ਤੁਸੀਂ ਕਚਹਿਰੀ ਦੇ ਵਿੱਚ ਆਏ ਹੋ, ਕੀ ਕੀ ਗੱਲ ਹੋ ਗਈ?
ਸੀਪੀ ਆਫਿਸ ਆਇਆ ਜੀ। ਧਮਕੀਆਂ ਤਾਂ ਜਦ ਦੀ ਸਰਕਾਰ ਬਣੀ ਹੈ, ਲਾਅ ਐਂਡ ਆਰਡਰ ਨੂੰ ਦੇਖ ਕੇ ਤੁਹਾਨੂੰ ਪਤਾ ਹੀ ਸਿਸਟਮ ਸਾਰਾ ਫੇਲ ਆਈ ਜਾਂਦੀਆਂ। ਅਸੀਂ ਵੀ ਸ਼ਿਕਾਇਤ ਦੇ ਦਿੰਦੇ ਹਾਂ, ਬਟ ਕੱਲ੍ਹ ਤਾਂ ਯਾਰ ਹੱਦ ਹੀ ਹੋ ਗਈ। ਕੱਲ੍ਹ ਜਦੋਂ ਮਨ ਡਰਿਆ ਨਾ ਜੀ, ਕੱਲ੍ਹ ਸਾਡੀ ਸਮਾਰਟ ਸਿਟੀ ਦੀ ਮੀਟਿੰਗ ਸੀ, ਮੈਂ ਔਰ ਬਿੱਟੂ ਜੀ ਮੈਂਬਰ ਪਾਰਲੀਮੈਂਟ, ਅਸੀਂ ਮੀਟਿੰਗ ਖਤਮ ਕਰਕੇ ਜਿੱਦਾਂ ਹੀ ਘਰੇ ਆ ਕੇ ਬੈਠੇ ਹਾਂ ਸਾਢੇ ਛੇ, ਉਹ ਸਰਵੈਂਟ ਨੂੰ ਕਿਹਾ ਕੌਫੀ ਬਣਾ, ਤੇ ਛੇ ਚਾਲੀ ਤੇ ਜੀ ਮੈਨੂੰ ਆ ਵੀਡੀਓ ਕਾਲ ਆਉਂਦੀ ਹੈ ਜੀ ਅਹਿਮਦ ਅਲੀ ਨਾਮ ਦੀ,
ਮੈਂ ਕੈਮਰਾ ਪਰਸਨ ਦਿਖਾ ਦਿਖਾਇਆ ਜਾਵੇ।
ਜਿਹਦੇ ਵਿੱਚ ਉਹ ਦਿਖਾਉਂਦਾ ਜੀ ਮੈਨੂੰ ਐਮੀਨੇਸ਼ਨ ਦਿਖਾਉਂਦਾ, ਆਪਣਾ ਹਥਿਆਰ ਦਿਖਾਉਂਦਾ ਲਾਈਟ ਬੰਦ ਕਰਕੇ। ਜਦੋਂ ਮੈਂ ਉਹਨੂੰ ਕਹਿੰਦਾ ਵੀ ਯਾਰ ਲਾਈਟ ਔਨ ਕਰ, ਦੇਖੀ ਸੀ ਕੌਣ ਕਰਦਾ ਲਾਈਟ ਔਨ, ਮੈਂ ਵੀ ਕਹਾਂ ਉਹਦੀ ਮੈਂ ਸ਼ਕਲ ਦੇਖੀ। ਮੈਂ ਸਾਰਾ ਕੁਝ ਕਲਿੱਪ ਵਗੈਰਾ, ਸਾਰੀਆਂ ਰਿਕਾਰਡਿੰਗਾਂ ਸਭ ਸੀਪੀ ਸਾਹਿਬ ਨੂੰ ਦੇਤੀਆਂ। ਆਹ ਦੇਖੋ ਕਿੰਨੀਆਂ ਕਾਲਾਂ ਨੇ ਮੈਨੂੰ। ਮੈਂ ਕਿਹਾ ਯਾਰ ਕਿਉਂ? ਕਹਿੰਦਾ ਜੋ ਸੂਰੀ ਦਾ ਹਾਲ ਕੀਤਾ ਸੀ ਤੇਰਾ ਤੇ ਬਿੱਟੂ ਦਾ, ਇਦੋਂ ਮਾੜਾ ਹਾਲ ਕਰਨਾ, ਬਰਸਟ ਮਾਰਾਂਗੇ, ਸਿਰ ਖੋਲ ਦਾਂਗੇ, ਇਹ ਉਹ। ਮੈਂ ਕਿਹਾ ਯਾਰ ਮੈਨੂੰ ਇੱਕ ਗੱਲ ਮੈਂ ਬੜੇ ਪਿਆਰ ਨਾਲ ਮੈਂ ਕਿਹਾ ਤੁਸੀਂ ਬੋਲਦੇ ਕੌਣ ਹੋ? ਤੁਹਾਡਾ ਅਸੀਂ ਕੋਈ ਕਰਜ਼ਾ ਦੇਣਾ ਤਾਂ ਦੱਸੋ ਵੀ ਚੱਕਰ ਕੀ ਆ, ਤੇਰਾ ਮੇਰਾ ਕੋਈ ਹਿਸਾਬ ਆ, ਕੋਈ ਲੈਣ ਦੇਣਾ? ਨਹੀਂ ਜੀ ਨਹੀਂ, ਬਸ ਕਹਿੰਦਾ ਵੀ ਤੁਹਾਨੂੰ ਹੁਣ ਬਖਸ਼ਣਾ ਨਹੀਂਗਾ। ਉਹ ਮੈਂ ਕਿਹਾ ਯਾਰ ਗੱਲ ਤਾਂ ਦੱਸ ਦੇ, ਕਿਉਂ ਨਹੀਂ ਬਖਸ਼ਣਾ? ਫੋਨ ਬੰਦ ਹੋ ਜਾਂਦਾ। ਉਹ ਮੇਰੇ ਕੋਲ ਰਿਕਾਰਡਿੰਗਾਂ ਨੇ, ਮੈਂ ਦੂਜੇ ਫੋਨ ਤੇ ਨਾਲ ਦੀ ਨਾਲ ਕਰਨੀ ਸ਼ੁਰੂ ਕਰਤੀ। ਦਿਮਾਗ ਕੰਮ ਕੀਤਾ ਮੇਰਾ, ਤਾਂ ਜਿੰਨੀ ਕੁ ਹੈਗੀ ਉਹ ਤੁਹਾਨੂੰ ਮੈਂ ਦੇ ਦਿੰਦਾ।
ਫਿਰ ਮੈਂ ਜਦੋਂ ਉਹਨੂੰ ਕਾਲ ਕਰਦਾ ਦੁਬਾਰਾ, ਉਹ ਕੱਟ ਦਿੰਦਾ ਉਹਦਾ, ਫਿਰ ਮੈਨੂੰ ਫੋਨ ਆਉਂਦਾ ਥਰਡ ਟਾਈਮ। ਫਿਰ ਜੀ ਉਹ ਮੈਨੂੰ ਇੱਕ ਨਾ ਮਾਂ ਭੈਣ ਦੀ ਗੰਦੀ ਗਾਲ ਕੱਢਦਾ। ਉਦੋਂ ਬਾਅਦ ਨਹੀਂ ਫਿਰ ਮੈਂ ਲਿਹਾਜ਼ ਕੀਤੀ ਜੀ, ਬੱਤੀ ਸੈਕਿੰਡ ਦੀ ਤੁਹਾਨੂੰ ਦਊਂਗਾ। ਮੈਂ ਵੀ ਫਿਰ ਰੱਜ ਕੇ ਗਾਲ ਕੱਢੀ, ਮੈਂ ਕਿਹਾ ਆ ਵੱਜ ਮੇਰੇ 'ਚ, ਆ ਤੇ ਜੇ ਦਮ ਹੈਗਾ ਆ, ਦੇਖਾਂ ਕੌਣ ਆ ਤੂੰ। ਸੋ ਬੁਰਾ ਹੀ ਹਾਲ ਆ। ਅੱਜ ਮੈਂ ਮਜਬੂਰ ਹੋ ਕੇ ਮੈਂ ਤਾਂ ਲੁਧਿਆਣਾ ਛੱਡ ਕੇ ਜਾ ਰਿਹਾ ਜੀ।
ਸਰ, ਅੱਜ ਤੁਸੀਂ ਇਸ- ਇੱਥੇ ਆਏ ਹੋ ਸੀਪੀ ਦਫ਼ਤਰ, ਉੱਥੇ ਸੀਪੀ ਸਾਹਿਬ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਸੀਪੀ ਸਾਹਿਬ ਨੂੰ ਤੁਸੀਂ ਜਾ ਕੇ ਪੁੱਛੋ, ਬਾਕੀ ਮੀਡੀਆ ਨੇ ਵੀ ਪੁੱਛਿਆ। ਸੀਪੀ ਸਾਹਿਬ ਉਹ ਫਿਰ ਉਹਨਾਂ ਲਈ ਤਾਂ ਰੂਟੀਨ ਦਾ ਨਾ ਜੀ, ਹਾਂ ਵੀ ਥ੍ਰੈਟ ਆ ਗਈ, ਲੈ ਲਈ। ਅੱਗੇ ਵੀ ਚਾਰ ਵਾਰੀ ਆ ਚੁੱਕੀ ਹੋਈ ਆ ਤੇ ਹਵਾ 'ਚ ਹੀ ਆ ਸਾਰਾ ਕੁਝ। ਮੇਰਾ ਕਿਸੇ ਵੀ ਜਾਤ ਜਾਂ ਜਾਤੀ ਦੇ ਸੰਬੰਧ 'ਚ, ਮੇਰੇ ਸਾਰੇ ਭਰਾ ਨੇ, ਚਾਹੇ ਕੋਈ ਸ਼ਿਵ ਸੈਨਾ ਵਾਲੇ ਨੇ, ਚਾਹੇ ਕੋਈ ਸਿੱਖ ਨੌਜਵਾਨ ਨੇ, ਚਾਹੇ ਕੋਈ ਮੁਸਲਿਮ ਕਮਿਊਨਿਟੀ ਨੇ, ਆਪਾਂ ਸਾਰਿਆਂ ਨੂੰ ਪਿਆਰ ਕਰਦੇ ਹਾਂ, ਕਰਦੇ ਸੀ, ਕਰਦੇ ਰਵਾਂਗੇ। ਮੈਂ ਇਸ ਜਾਤਵਾਦ 'ਚ ਨਹੀਂ ਪੈਣਾ, ਨਾ ਮੈਂ ਵਿਸ਼ਵਾਸ ਰੱਖਦਾ। ਦੂਜੀ ਔਰ ਅਹਿਮ ਗੱਲ, ਛੋਟੀ ਜੀ ਗੱਲ ਦੇ ਵਿੱਚ ਮੈਂ ਨਿਬੇੜ ਦਿੰਦਾ, Law and order is total failure of C M Bhagwant Singh Mann government. ਅੱਜ ਤੁਸੀਂ ਮਾਰਨਿੰਗ ਤੇ ਕਿਸੇ ਵੀ ਸੁਸਾਇਟੀ ਦੀ ਪਾਰਕ ਦੇ ਵਿੱਚ ਜਦੋਂ ਬਜ਼ੁਰਗ ਸਵੇਰੇ ਸੈਰ ਕਰਦੇ ਆ ਪੰਜ ਤੋਂ ਛੇ ਵਜੇ, ਇੱਕ ਬਾਈਟ ਲੈ ਕੇ ਆਇਓ, ਆਪਣੇ ਮੂੰਹੋਂ ਕਹਿਣਗੇ ਵੀ ਯਾਰ ਕੈਪਟਨ ਅਮਰਿੰਦਰ, ਪ੍ਰਕਾਸ਼ ਸਿੰਘ ਬਾਦਲ, ਦਸ ਸਾਲ ਉਹ, ਪੰਜ ਸਾਲ ਉਹ, ਪੰਜ ਸਾਲ ਉਹ ਸਰਕਾਰ ਚਲਾਈ, ਇਦਾਂ ਦਾ ਫੇਲੀਅਰ ਨਹੀਂ ਸੀਗਾ ਲਾਅ ਐਂਡ ਆਰਡਰ ਦਾ। ਅੱਜ ਸਵੇਰੇ ਵੀ ਡਰਾਮਾ ਕਰਤੀ ਨਾ ਡੇਰਾ ਪ੍ਰੇਮੀ ਦੀ, ਉਹਦੀ ਤਾਂ ਪੁਲਿਸ ਹੀ ਮਹਿਫੂਜ਼ ਨਹੀਂ ਹੈਗੀ, ਉਹਦੇ ਗਨਮੈਨ ਦੇ ਗੋਲੀ ਮਾਰਤੀ।
ਹਾਂਜੀ
ਕੀ ਕਰਨੇ ਆਪਾਂ ਗਨਮੈਨ ਯਾਰ, ਪਹਿਲਾਂ ਮੈਨੂੰ ਸਮਝਾਓ। ਸੂਰੀ ਸਾਹਿਬ ਦੇ ਪੰਦਰਾਂ ਬੰਦੇ ਖੜੇ, ਬੰਦੇ ਨੇ ਆ ਕੇ ਹਿੰਮਤ ਰੱਖੀ, ਸਾਹਮਣੇ ਆ ਕੇ ਗੋਲੀ ਮਾਰੀ। ਦੋ ਏਸੀਪੀ ਖੜੇ ਆ, ਦੋ ਐਸਐਚਓ ਖੜੇ ਆ, ਤੀਹ ਬੰਦਿਆਂ ਦੀ ਗਾਰਡ ਲੱਗੀ ਹੈ, ਮਹਿਫੂਜ਼? ਫਿਰ ਬਾਅਦ ਚੋਂ ਕਹਿੰਦੇ ਜੀ ਮਾੜਾ ਟਾਈਮ ਸੀਗਾ। ਤਾਂ ਕੋਈ ਮੈਨੂੰ ਕਹੇ ਵੀ ਤੇਰਾ ਮਾੜਾ ਟਾਈਮ ਸੀਗਾ, ਵੀ ਭਲਿਆ ਮਾਨਸਾ, ਵੀ ਤੇਰਾ ਰਾਜੀਵ ਰਾਜਾ ਦਿਮਾਗ ਨਹੀਂ ਕੰਮ ਕੀਤਾ। ਮੈਂ ਤਾਂ ਬੈਠਾ ਗੱਡੀ 'ਚ, ਦੇਖੋ ਮੇਰਾ ਦੋਸਤ ਆਇਆ, ਮਰਦ ਬੰਦਾ ਆਇਆ ਜਿਹੜਾ ਮੇਰੇ ਨਾਲ ਤਿਆਰ ਹੈ ਕਿ ਮੈਂ ਚੱਲੂੰ ਤੇਰੇ ਨਾਲ। ਕੱਲ ਮੇਰਾ ਬਰਥਡੇ ਸੀ, ਰਾਤੀ ਨੌ ਚਾਲੀ ਤੇ ਫੇਰ ਕਾਲ ਆਈ ਹੋਈ ਉਹਦੀ। ਬਰਥਡੇ ਸੈਲੀਬ੍ਰੇਟ ਕਰ ਰਹੇ ਸੀ ਫੈਮਲੀਆਂ ਸਾਰੀਆਂ ਫਾਰਮ ਹਾਊਸ ਤੇ ਮੇਰੇ, ਤਾਂ ਉੱਥੇ ਨੌ ਚਾਲੀ ਦੇ ਫੇਰ ਕਾਲ ਆਈ, ਮੈਂ ਚੱਕਿਆ ਨਹੀਂ। ਮੈਂ ਹੁਣ ਕੀ ਚੱਕਾਂ, ਫੈਮਿਲੀ ਦਾ ਮਾਹੌਲ ਤਾਂ ਨਾ ਖਰਾਬ ਕਰਨਾ।
ਸਰ, ਹੁਣ ਪੰਜਾਬ ਛੱਡ ਕੇ ਜਾ ਰਹੇ ਹੋ ਫਿਰ ਤੁਸੀਂ?
ਬਿਲਕੁਲ। ਯਾਰ ਕੀ ਹੋਰ ਹੱਲ ਕੀ ਹੈ? ਤੁਸੀਂ ਕਿੰਨੀ ਦੇਰ ਆਪਣੇ ਘਰ ਰੱਖ ਲਓਗੇ ਮੈਨੂੰ? ਮੇਰਾ ਤਾਂ ਮੇਰਾ ਤਾਂ ਦੋ ਮਿੰਟ 'ਚ ਪਤਾ ਲੱਗ ਜਾਣਾ ਵੀ ਇੱਥੇ ਬੈਠਾ।
ਬਿਲਕੁਲ ਬਿਲਕੁਲ
ਹੁਣ ਮੈਂ ਮੈਂ ਅੱਗੇ ਵੀ ਜੂਨ ਦੇ ਵਿੱਚ ਬੰਬੇ ਚਲਾ ਗਿਆ, ਫਿਰ ਮੈਂ ਛੱਤੀਸਗੜ੍ਹ ਗਿਆ, ਫਿਰ ਮੈਂ ਰਾਜਸਥਾਨ ਗਿਆ। ਇਸੇ ਕਰਕੇ ਗਿਆ ਵੀ ਮਾੜਾ ਟਾਈਮ ਆਉਂਦਾ, ਬਚ ਜਾਓ। ਇੱਥੇ ਕਿਸੇ ਨੇ ਬਚਾਉਣ ਤਾਂ ਆਉਣਾ ਹੀ ਨਹੀਂ। ਤੁਹਾਡਾ ਤੁਹਾਡਾ ਨਾਲ ਦਾ ਸਾਥੀ ਸਭ ਤੋਂ ਪਹਿਲਾਂ ਭੱਜਦਾ ਜਦੋਂ ਤੁਹਾਡੇ ਗੋਲੀ ਵੱਜਦੀ ਹੈ।
ਬਿਲਕੁਲ ਜੀ, ਬਿਲਕੁਲ।
Thank you.
ਸੋ ਇਹ ਸੀਗੇ ਸਾਡੇ ਨਾਲ ਰਾਜਾ ਰਜੀਵੀ, ਜਿਨ੍ਹਾਂ ਨੂੰ ਕਿ ਥ੍ਰੈਟ ਕਾਲਾਂ ਆਈਆਂ ਸੀ, ਉਸ ਤੋਂ ਬਾਅਦ ਇਹ ਸੀਪੀ ਦਫ਼ਤਰ ਆਏ ਸੀਗੇ ਔਰ ਇਹਨਾਂ ਦਾ ਕਹਿਣਾ ਹੈ ਕਿ ਹੁਣ ਮੈਂ ਪੰਜਾਬ ਛੱਡ ਕੇ ਜਾ ਰਿਹਾ ਕਿਉਂਕਿ ਮੈਂ ਇੱਥੇ ਮਹਿਫੂਜ਼ ਨਹੀਂ ਹਾਂ।